ਸੋ ਹਾਂਜੀ, ਜਿਹੜਾ ਆਪਾਂ ਤੁਹਾਨੂੰ ਕਿਹਾ ਸੀ ਵੀ ਝੋਨੇ ਦਾ, ਜਿਹੜੀ ਝੋਨਾ ਖਰੀਦ ਦਾ ਨੋਟੀਫਿਕੇਸ਼ਨ ਆ ਹਨਾ, ਵੀ ਉਹ ਜਦੋਂ ਮਿਲ ਗਏ ਉਦੋਂ ਤੋਂ ਹੋ ਜਾਂਦਾ ਵੀ ਹਾਂ ਵੀ ਵਾਕਈ ਇਹ ਸਰਕਾਰ ਵੱਲੋਂ ਕੱਢਿਆ ਗਿਆ ਜੀ। ਸੋ ਸਕਰੀਨ ਤੇ ਆਪਾਂ ਲਾ ਦਿੰਨੇ ਆ ਜੀ, ਇਹ ਉਹ ਨੋਟੀਫਿਕੇਸ਼ਨ ਆ ਜਿਹੜਾ ਦਿੱਤਾ ਗਿਆ ਹਨਾ। ਪਰ ਗੱਲ ਇੱਥੇ ਆਉਂਦੀ ਆ, ਜਿੱਦਾਂ ਹੁਣ ਕੱਲ ਅੰਕਲ ਹੋਣੀ ਵੀ ਮਿਲੇ ਸੀ, ਜਿਹੜੀ ਗੱਲ ਆ ਅਸਲ 16 ਤਰੀਕ ਸਰਕਾਰ ਨੇ ਇਹ ਕਹਿ ਦਿੱਤੀ ਆ ਹਨਾ ਵੀ 16 ਤਰੀਕ ਤੋਂ ਬਈ ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਆ ਜਿਹੜੀ ਸ਼ੁਰੂ ਹੋ ਜੂਗੀ। ਪਰ ਦਿੱਕਤ ਸਭ ਤੋਂ ਬੜੀ ਇਹ ਚੀਜ਼ ਤੇ ਆ ਵੀ ਪ੍ਰਬੰਧ ਕਰਨਾ ਬਹੁਤ ਜ਼ਰੂਰੀ ਆ। ਸੋ ਜੇ ਪਹਿਲਾਂ ਪ੍ਰਬੰਧ ਉਹ ਚੀਜ਼ ਦਾ ਹੋ ਜਾਊਗਾ ਤਾਂ ਹੀ ਬੋਲੀ ਆ ਜਿਹੜੀ ਉਹ ਸ਼ੁਰੂ ਹੋਣੀ ਆ। ਬਾਰਦਾਨੇ ਦੀ ਗੱਲ ਆ, ਜਿਹੜਾ ਬਚਿਆ ਹੋਇਆ ਚੌਲ ਆ ਉਹਨੂੰ ਚੱਕਣ ਦੀ ਗੱਲ ਆ। ਸੋ ਉਹ ਹਿਸਾਬ ਨਾਲ ਫਿਰ ਰੌਲਾ ਪੈ ਜਾਂਦਾ, ਉਹ ਹਿਸਾਬ ਨਾਲ ਫਿਰ ਧਰਨਾ ਲੱਗਦਾ ਹਨਾ, ਧਰਨਾ ਲੱਗਦਾ, ਸਟ੍ਰਾਈਕ ਹੁੰਦੀ ਆ। ਸੋ ਇਹ ਚੀਜ਼ ਦੇ ਉੱਤੇ ਸਰਕਾਰ ਨੂੰ, ਚਲੋ ਉਹਨਾਂ ਵੱਲੋਂ ਤਾਂ ਬੇਨਤੀ ਹੋਆ ਵੀ ਰਿਕੁਐਸਟ ਕੀਤੀ ਆ ਉਹਨਾਂ ਨੇ ਵੀ ਇਹ ਚੀਜ਼ਾਂ ਨੇ ਜਿਹੜੀਆਂ ਸਰਕਾਰ ਹੱਲ ਕਰੇ। ਸੋ ਦਿੱਕਤ ਹੁਣ ਹੜ੍ਹਾਂ ਕਰਕੇ ਵੀ ਆ ਰਹੀ ਹੈ, ਕਿਉਂਕਿ ਸਰਕਾਰ ਦਾ ਜਿਹੜਾ ਸਾਰਾ ਹੀ ਰੋਲ ਆ ਜਿੰਨਾ ਵੀ ਹੜ੍ਹਾਂ ਕੰਨੀ ਨੂੰ ਹੋਇਆ ਵਾ। ਸੋ ਉਹ ਚੀਜ਼ ਤੇ ਵੀ ਗੱਲ ਆ। ਸੋ ਜਿੱਦਾਂ ਹੀ ਜੋ ਵੀ ਗੱਲ ਹੁੰਦੀ ਆ, ਜੇ ਕੋਈ ਸਟ੍ਰਾਈਕ ਵਗੈਰਾ ਹੋਣੀ ਹੋਈ ਤਾਂ ਉਹਦੇ ਬਾਰੇ ਵੀ ਸੋ ਸਾਰੀ ਗੱਲ ਆਪਾਂ ਕਰਦੇ ਰਹਾਂਗੇ ਜੀ। ਚੈਨਲ ਸਬਸਕ੍ਰਾਈਬ ਕਰ ਲਿਓ, ਤੁਹਾਨੂੰ ਬਾਰ-ਬਾਰ ਇਹੀ ਕਹਿੰਦੇ ਵੀ ਨੋਟੀਫਿਕੇਸ਼ਨ ਲਈ, ਸੋ ਜਿੱਦਾਂ ਦੀ ਵੀ ਆਇਆ ਕਰੂਗੀ, ਕਿਉਂਕਿ ਕਈ ਵਾਰੀ ਕੋਈ ਚੀਜ਼ਾਂ ਜੇ ਨਹੀਂ ਪਤਾ ਚੱਲਦੀਆਂ, ਸੋ ਵੀਡੀਓ ਦੇਖਣ ਤੋਂ ਜਾਂ ਬਾਅਦ ਪਤਾ ਚੱਲ ਜਾਂਦੀਆਂ ਨੇ, ਕਿਉਂਕਿ ਹਰ ਬੰਦਾ ਜੇ ਸੋਚਦਾ ਵੀ 16 ਤੋਂ ਬੋਲੀ ਸ਼ੁਰੂ ਹੋ ਜਾਣੀ ਆ ਜੀ, ਮੰਡੀਆਂ ਦੇ ਹਿਸਾਬ ਨਾਲ ਵੀ ਫਿਰ ਕਈ ਵਾਰੀ ਉੱਥੇ ਆੜ੍ਹਤੀਏ ਕਹਿੰਦੇ ਨੇ ਅਸੀਂ ਨਹੀਂ ਟਰਾਲੀ ਲਹਾਉਣੀ ਜਾਂ ਅਸੀਂ ਨੇ ਨਹੀਂ ਲੈਣਾ। ਸੋ ਠੀਕ ਹੈ ਜੀ।